ਇਸ ਵੇਲੇ ਦੀ ਖਬਰ ਰੋਪੜ ਸਰਕਾਰੀ ਹਸਪੀਟਲ ਵਿੱਚੋਂ ਆ ਰਹੀ ਹੈ, ਜਿੱਥੇ ਚਾਈਨਾ ਡੋਰ ਦੇ ਨਾਲ ਇੱਕ ਵਿਅਕਤੀ ਦਾ ਗਲਾ ਕੱਟਦਾ ਕੱਟਣ ਤੋਂ ਬਚ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਨਵੀਂ ਆਬਾਦੀ ਦਾ ਰਹਿਣ ਵਾਲਾ ਹੈ, ਸਰਕਾਰੀ ਹਸਪੀਟਲ ਵਿਖੇ ਜੇਰੇ ਇਲਾਜ ਦਿਖਾਈ ਦੇ ਰਿਹਾ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਉਹ ਆਪਣੀ ਬਾਈਕ ਤੇ ਜਾ ਰਿਹਾ ਸੀ ਕਿ ਅਚਾਨਕ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਸ ਦੀ ਜਿਹੜੀ ਗਰਦਨ ਹੈ ਕੱਟਦੀ ਕੱਟਦੀ ਬਿਲਕੁਲ ਬਚੀ ਹੈ। ਲੇਕਿਨ ਸਰਕਾਰਾਂ ਵੱਲੋਂ ਕਈ ਤਰ੍ਹਾਂ ਦੇ ਵੱਡੇ ਵੱਡੇ ਜੁਰਮਾਨੇ ਵੀ ਰੱਖੇ ਗਏ ਸਨ ਕਿ ਚਾਈਨਾ ਡੋਰ ਬਿਲਕੁਲ ਤੋਂ ਬਿਲ- ਅ, ਕੋਈ ਵੀ ਕਿਸੇ ਨੂੰ ਵੇਚਣ ਦੀ ਜਾਂ ਅਮ, ਅਮ, ਚਾਈਨਾ ਦਾ ਅ, ਡੋਰ ਦੇ ਨਾਲ ਪਤੰਗ ਉਡਾਉਣ ਦੀ ਪਰਮਿਸ਼ਨ ਨਹੀਂ ਹੋਵੇਗੀ।
ਕਿਹਨੂੰ ਠਹਿਰਾਉਂਦੇ ਆ, ਦੁਕਾਨਦਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਵੀ ਦਿੰਦੇ ਹਾਂ ਜੀ, ਜਿਹੜੇ ਖੁੱਲ੍ਹੀ ਛੂਟ ਦਿੱਤੀ ਵੀ ਹੈ ਜੀ। ਵੇਖਦੇ ਐ ਨਹੀਂ, ਚੈੱਕ ਚੈੱਕ ਕਰਦੇ ਨਹੀਂ ਹੈਗੇ ਦੁਕਾਨਾਂ 'ਤੇ, ਦੁਕਾਨਾਂ 'ਤੇ ਚੈੱਕ ਕਰੋ ਵੀ ਕਿਹੜੀ ਡੋਰ ਹੈ ਕਿਹੜੀ ਨਹੀਂ। ਉਹ ਤਾਂ ਫਿਰ ਵੇਚ ਦਿੰਦੇ ਡੋਰਾਂ। ਇਹ ਲੈ ਜਾ ਕੇ ਕਾਰਵਾਈ ਕਰਨੀ ਚਾਹੀਦੀ, ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਤਗੜੀ, ਕਿਉਂਕਿ ਡੋਰਾਂ ਆਮ ਲੋਕ ਵੀ ਚਲਾਈ ਜਾਂਦੇ ਹੈ। ਇਹ ਤਾਂ ਜੇ ਤੁਹਾਨੂੰ ਦੱਸਿਆ, ਜੇ ਮੈਂ ਉਂਗਲ ਨਾ ਕਰਦਾ ਤਾਂ ਮੇਰਾ ਕੁਛ ਅਲੱਗ ਹੀ ਹੋ ਜਾਣਾ ਸੀ ਸਰੀਰ ਤੋਂ। ਇਹ ਤਾਂ ਕਾਰਵਾਈ ਕਰਨੀ ਚਾਹੀਦੀ, ਤਗੜੀ ਕਾਰਵਾਈ ਹੋਣੀ ਚਾਹੀਦੀ, ਬੰਦੇ ਉੱਪਰ ਵੀ ਹੋਣੀ ਚਾਹੀਦੀ ਹੈ। ਇੱਥੇ ਮੇਰਾ ਮੋਟਰਸਾਈਕਲ ਸੀ ਪੈਂਚਰ, ਮੋਟਰਸਾਈਕਲ ਪੈਂਚਰ ਸੀ ਕੁਛ ਤਾਂ ਥੋੜ੍ਹਾ ਮੋਟਰਸਾਈਕਲ ਰੁਕ ਗਿਆ। ਜੇ ਮੋਟਰਸਾਈਕਲ ਥੋੜ੍ਹਾ ਅੱਗੇ ਜਾਂਦਾ ਫਿਰ ਤਾਂ ਨੁਕਸਾਨ ਬਹੁਤ ਜ਼ਿਆਦਾ ਜਿਹੜਾ ਹੋਣਾ ਤਾ।
ਤੇ ਇੱਕ ਚਾਈਨਾ ਡੋਰ ਦੇ ਨਾਲ ਇਹਦੇ ਇੰਜਰੀ ਹੋਈ ਹੈਗੀ। ਇਹ ਪੇਸ਼ੈਂਟ ਇੱਥੇ ਦੱਸ ਰਿਹਾ ਹੈਗਾ ਕਿ ਇੱਥੇ ਫਲਾਈਓਵਰ ਮਲਿਕਪੁਰ ਦੇ ਕੋਲ ਇਹ ਇੰਸੀਡੈਂਟ ਹੋਇਆ ਹੈਗਾ ਅਤੇ ਇਹਦੇ ਨਾਲ ਗਰਦਨ ਦੇ ਉੱਤੇ ਕਾਫੀ ਜ਼ਿਆਦਾ ਇੰਜਰੀ ਹੋਈ ਹੈ ਗਰਦਨ ਦੇ ਉੱਤੇ।
ਉਹਦੀ ਸਟਿਚਿੰਗ ਹੋਈ ਹੈ ਜੀ?
ਹਾਂਜੀ ਹਾਂਜੀ ਸੂਚਰਿੰਗ ਹੋਈ ਹੈ, ਦਸ ਬਾਰਾਂ ਤੇਰਾਂ ਟਾਂਕੇ ਲੱਗੇ ਨੇ ਉਹਦੇ ਦੇ।
ਕਿੰਨੇ ਕੁ ਸਟਿਚ ਇੱਥੇ ਲੱਗੇ ਆ ਜੀ? ਅੱਛਾ ਜੀ।
ਹਾਂਜੀ, ਅੱਗੇ ਅਸੀਂ ਹੁਣ ਉਹਨਾਂ ਨੂੰ ਪੀ ਜੀ ਆਈ ਰੈਫਰ ਕਰ ਰਹੇ ਹਾਂ।
ਅੱਗੇ ਉਹਦੀ ਕੀ ਸਥਿਤੀ ਹੈ ਕੀ?
ਜਿਹੜੀ ਉਹਦੇ ਸੱਟ ਲੱਗੀ ਹੈ ਜੀ, ਜਿਹੜੀ ਕੱਟ ਲੱਗਿਆ ਉਹ?
ਹਾਂਜੀ, ਨਹੀਂ, ਡੀਪ ਤਾਂ ਥੋੜ੍ਹਾ ਜਿਹਾ ਹੈਗਾ। ਹੁਣ ਬਾਕੀ ਇਨਵੈਸਟੀਗੇਸ਼ਨਸ ਹੋਏਗੀ ਅਤੇ ਅੱਗੇ ਜਾ ਕੇ ਆਪਾਂ ਰੈਫਰ ਕਰਾਂਗੇ, ਉੱਥੇ ਉਹਨਾਂ ਦਾ ਚੈੱਕ ਕਰੂਗਾ। ਆਪਾਂ ਉਹਦੇ ਫਸਟ ਏਡ ਵਗੈਰਾ ਦੇ ਦਿੱਤੀ ਹੈ, ਸਾਰੀ ਸੂਚਰਿੰਗ ਕਰ ਦਿੱਤੀ ਹੈ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਡਾਕਟਰ ਹਰਜੋਤ।